ਦੋਸਤੋ, ਅਕਸਰ ਹੀ ਅਸੀਂ ਪੁਨਰ ਜਨਮ ਦੀਆਂ ਘਟਨਾਵਾਂ ਬਾਰੇ ਪੜ੍ਹਦੇ, ਸੁਣਦੇ ਤੇ ਵੇਖਦੇ ਹਾਂ ਤੇ ਅੱਜ ਅਸੀਂ ਜਿਸ ਘਟਨਾ ਦਾ ਜ਼ਿਕਰ ਤੁਹਾਡੇ ਨਾਲ ਕਰਨ ਲੱਗੇ ਹਾਂ, ਇਸ ਦਾ ਸੰਬੰਧ Mahatma Gandhi ਦੇ ਨਾਲ ਹੈ। ਇਹ ਸੰਬੰਧ ਕੀ ਸੀ ਤੇ ਇਹ ਪੂਰੀ ਘਟਨਾ ਕੀ ਹੈ, ਅੱਜ ਆਪਾਂ ਇਹ ਜਾਣਾਂਗੇ। ਤੁਸੀਂ ਵੇਖ ਰਹੇ ਆ RD Productions ਤੇ ਮੈਂ ਹਾਂ ਦਮਨਪ੍ਰੀਤ ਕੌਰ। ਅਜਿਹੀਆਂ ਹੋਰ ਵੀਡੀਓਜ਼ ਦੇ ਲਈ ਤੁਸੀਂ ਸਾਡੇ YouTube channel RD Productions ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ। 8 ਜਨਵਰੀ 1902 ਨੂੰ ਮਥੁਰਾ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਕੁੜੀ ਜਨਮ ਲੈਂਦੀ ਹੈ ਤੇ ਘਰ ਦੇ ਉਸ ਦਾ ਨਾਂ ਰੱਖਦੇ ਹੈ ਲੁਗਦੀ। 10 ਵਰਿਆਂ ਦੀ ਜਦੋਂ ਲੁਗਦੀ ਹੁੰਦੀ ਹੈ ਤਾਂ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਆ ਸ਼੍ਰੀ ਕੇਦਾਰਨਾਥ ਦੇ ਨਾਲ। ਇੱਥੇ ਦਰਸ਼ਕੋ, ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਸ਼੍ਰੀ ਕੇਦਾਰਨਾਥ ਪਹਿਲਾਂ ਹੀ ਵਿਆਹੇ ਹੋਏ ਸੀ ਤੇ ਉਹਨਾਂ ਦੀ ਪਹਿਲੀ ਪਤਨੀ ਦਾ ਦੇਹਾਂਤ ਹੋ ਗਿਆ ਸੀ। ਲੁਗਦੀ ਦੇ ਨਾਲ ਉਹਨਾਂ ਦਾ ਇਹ ਦੂਜਾ ਵਿਆਹ ਸੀ। 10 ਸਾਲਾਂ ਦੀ ਉਮਰ ਦੇ ਵਿੱਚ 1912 ਦੇ ਵਿੱਚ ਲੁਗਦੀ ਦਾ ਵਿਆਹ ਹੋ ਜਾਂਦਾ ਹੈ। ਉਹ ਸਹੁਰੇ ਚਲੀ ਜਾਂਦੀ ਹੈ। ਸਹੁਰੇ ਪਰਿਵਾਰ 'ਚ ਸਮਾਂ ਬੀਤਦਾ ਜਾਂਦਾ ਆ ਤਾਂ ਫਿਰ ਉਹ 1924 ਨੂੰ ਪ੍ਰੈਗਨੈਂਟ ਹੁੰਦੀ ਹੈ। ਸਮਾਂ ਲੰਘਦਾ ਆ ਤੇ ਜਦੋਂ ਉਹ ਇੱਕ ਬੱਚੇ ਨੂੰ ਜਨਮ ਦਿੰਦੀ ਹੈ, ਪਰ ਅਫਸੋਸ, ਉਹ ਬੱਚਾ ਮਰਿਆ ਹੋਇਆ ਪੈਦਾ ਹੁੰਦਾ ਹੈ ਤੇ ਉਹ ਹੁੰਦੀ ਹੈ ਕੁੜੀ। ਘਰ ਦੇ ਅਫਸੋਸ ਮਨਾਉਂਦੇ ਆ, ਮਾਤਮ ਮਨਾਉਂਦੇ ਆ ਕਿ ਇੱਕ ਬੱਚਾ ਜਿਹੜਾ ਆ ਮਰਿਆ ਹੋਇਆ ਪੈਦਾ ਹੋਇਆ। ਉਸ ਤੋਂ ਬਾਅਦ ਲੁਗਦੀ ਫਿਰ ਜਿਹੜਾ ਹੈ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਘਰ ਦੇ ਡਰੇ ਹੁੰਦੇ ਆ ਕਿਉਂਕਿ ਪਹਿਲਾ ਬੱਚਾ ਮਰਿਆ ਹੋਇਆ ਪੈਦਾ ਹੋਇਆ ਸੀ ਤੇ ਸਰਜਰੀ ਦੇ ਨਾਲ ਉਹ ਪੈਦਾ ਹੋਇਆ ਸੀ। ਘਰ ਦੇ ਇਹ ਫੈਸਲਾ ਕਰਦੇ ਆ ਕਿ ਇਸ ਵਾਰੀ ਜਿਹੜਾ ਹੈ ਲੁਗਦੀ ਨੂੰ ਮਥੁਰਾ ਦੇ ਹਸਪਤਾਲ 'ਚ ਨਹੀਂ ਲਿਜਾਇਆ ਜਾਏਗਾ, ਉਸ ਨੂੰ ਆਗਰੇ ਦੇ ਸਰਕਾਰੀ ਹਸਪਤਾਲ 'ਚ ਲਿਜਾਇਆ ਜਾਏਗਾ। 25 ਸਤੰਬਰ 1925 ਨੂੰ ਲੁਗਦੀ ਇੱਕ ਪੁੱਤਰ ਨੂੰ ਜਨਮ ਦਿੰਦੀ ਆ, ਪਰ ਅਫਸੋਸ, ਪੁੱਤਰ ਤਾਂ ਠੀਕ ਹੁੰਦਾ ਆ ਪਰ ਲੁਗਦੀ ਦੀ ਤਬੀਅਤ ਜਿਹੜੀ ਹੈ ਠੀਕ ਨਹੀਂ ਹੁੰਦੀ। ਉਹ ਸਿਰਫ ਇੱਕ ਵਾਰੀ ਹੀ ਆਪਣੇ ਪੁੱਤਰ ਨੂੰ ਦੇਖ ਪਾਉਂਦੀ ਹੈ ਤੇ 4 ਅਕਤੂਬਰ 1925 ਨੂੰ ਲੁਗਦੀ ਦੀ ਮੌਤ ਹੋ ਜਾਂਦੀ ਹੈ। ਲੁਗਦੀ ਦਾ ਪੁੱਤਰ ਦਾ ਨਾਂ ਰੱਖਿਆ ਜਾਂਦਾ ਹੈ ਨਵਨੀਤਪਾਲ ਤੇ ਉਸ ਦਾ ਪਤੀ ਸ਼੍ਰੀ ਕੇਦਾਰਨਾਥ ਮਥੁਰਾ ਦੇ ਵਿੱਚ ਕੱਪੜੇ ਦਾ ਦੁਕਾਨਦਾਰ ਹੁੰਦਾ ਹੈ। ਕਹਿੰਦੇ ਆ ਕਿ ਉਸਦੇ ਪਤੀ ਦੀ ਸੱਜੀ ਗੱਲ੍ਹ ਦੇ ਉੱਤੇ ਇੱਕ ਮੌਕਾ ਸੀ ਤੇ ਉਹ ਨਿਗਾਹ ਦੇ ਚਸ਼ਮੇ ਲਗਾਉਂਦਾ ਸੀ। ਜਦੋਂ ਲੁਗਦੀ ਦੀ 4 ਅਕਤੂਬਰ 1925 ਨੂੰ ਮੌਤ ਹੁੰਦੀ ਹੈ ਤਾਂ ਉਸ ਤੋਂ 10 ਮਹੀਨੇ 7 ਦਿਨ ਬਾਅਦ ਇੱਕ ਦਿੱਲੀ ਦੇ ਪਰਿਵਾਰ ਦੇ ਵਿੱਚ ਬੱਚੀ ਜਨਮ ਲੈਂਦੀ ਹੈ ਤੇ ਬੱਚੀ ਦਾ ਨਾਂ ਰੱਖਿਆ ਜਾਂਦਾ ਆ ਸ਼ਾਂਤੀ। ਸਾਰਾ ਪਰਿਵਾਰ ਖੁਸ਼ ਹੁੰਦਾ ਆ ਕਿ ਉਹਨਾਂ ਦੇ ਘਰੇ ਜਿਹੜਾ ਹੈ ਇੱਕ ਲੜਕੀ ਨੇ ਜਨਮ ਲਿਆ ਆ, ਪਰ 4 ਸਾਲਾਂ ਤੱਕ ਉਹ ਲੜਕੀ ਜਿਹੜੀ ਹੈ ਬੋਲਣਾ ਸ਼ੁਰੂ ਨਹੀਂ ਕਰਦੀ। ਬਹੁਤ ਕੋਸ਼ਿਸ਼ਾਂ ਪਰਿਵਾਰ ਵੱਲੋਂ ਕੀਤੀਆਂ ਜਾਂਦੀਆਂ ਤੇ 4 ਸਾਲ ਬਾਅਦ ਜਦੋਂ ਉਹ ਬੱਚੀ ਬੋਲਣ ਲੱਗਦੀ ਹੈ ਤਾਂ ਉਹ ਸਵਾਲ ਕਰਦੀ ਹੈ ਕਿ ਮੇਰਾ ਪੁੱਤਰ ਤੇ ਪਤੀ ਕਿੱਥੇ ਨੇ ਤੇ ਬਾਕੀ ਪਰਿਵਾਰ ਦੇ ਜੀ ਕਿੱਥੇ ਨੇ?
ਸਾਰੇ ਹੈਰਾਨ ਹੁੰਦੇ ਆ ਕਿ ਕਿਹੋ ਜਿਹੀਆਂ ਗੱਲਾਂ ਕਰਦੀ ਹੈ। ਪਹਿਲਾਂ ਤਾਂ ਉਹ ਪਰਿਵਾਰ ਕੋਈ ਬਹੁਤੀ ਜਿਹੜਾ ਤਵੱਜੋ ਨਹੀਂ ਦਿੰਦਾ, ਉਹਨਾਂ ਨੂੰ ਲੱਗਦਾ ਕਿ ਐਵੇਂ ਇਹ ਬੋਲ ਰਹੀ ਹੈ। ਸਮਾਂ ਲੰਘਦਾ ਜਾਂਦਾ ਆ ਤੇ ਜਦੋਂ ਉਹ 6 ਸਾਲ ਦੀ ਹੁੰਦੀ ਹੈ ਤਾਂ ਉਹ ਲਗਾਤਾਰ ਇਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੀ ਹੈ। ਪਰਿਵਾਰ ਵਾਲੇ ਘਬਰਾ ਜਾਂਦੇ ਆ, ਉਹ ਉਸ ਨੂੰ ਬਹੁਤ ਸਾਰੇ ਬਾਬਿਆਂ ਦੇ ਕੋਲ ਲੈ ਕੇ ਜਾਂਦੇ ਆ, ਡਾਕਟਰਾਂ ਕੋਲ ਲੈ ਕੇ ਜਾਂਦੇ ਆ, ਮਨੋਵਿਗਿਆਨੀਆਂ ਦੇ ਕੋਲ ਲੈ ਕੇ ਜਾਂਦੇ ਆ ਕਿ ਇਹ ਕੀ ਗੱਲਾਂ ਕਰ ਰਹੀ ਹੈ। ਇਹ ਕਹਿੰਦੀ ਹੈ ਕਿ ਮੇਰਾ ਜਨਮ ਜਿਹੜਾ ਆ ਮਥੁਰਾ ਦੇ ਵਿੱਚ ਹੋਇਆ ਸੀ, ਇੱਕ ਛੋਟਾ ਜਿਹਾ ਪਿੰਡ ਸੀ। ਮੇਰਾ ਵਿਆਹ ਜਿਹੜਾ ਆ ਮਥੁਰਾ ਦੇ ਇੱਕ ਕੱਪੜੇ ਵਪਾਰੀ ਦੇ ਨਾਲ ਹੋਇਆ ਸੀ। ਮੇਰਾ ਇੱਕ ਪੁੱਤਰ ਵੀ ਹੈ। ਇੱਕ ਡਾਕਟਰ ਕਹਿੰਦਾ ਹੈ ਕਿ ਤੁਸੀਂ ਸਾਰੇ ਬਾਹਰ ਚਲੇ ਜਾਓ, ਮੈਂ ਇਸ ਦੇ ਨਾਲ ਇਕੱਲੇ ਵਿੱਚ ਗੱਲ ਕਰਨਾ ਚਾਹੁੰਦਾ। 6 ਸਾਲਾਂ ਦੀ ਸ਼ਾਂਤੀ ਜਦੋਂ ਡਾਕਟਰ ਦੇ ਸਾਹਮਣੇ ਬੈਠਦੀ ਹੈ ਤਾਂ ਡਾਕਟਰ ਕਹਿੰਦਾ ਕਿ ਮੈਨੂੰ ਪੂਰਾ ਦੱਸ ਕਿ ਕੀ ਕੁਝ ਤੇਰੇ ਪਹਿਲਾਂ ਜਿਹੜਾ ਆ ਵਾਪਰ ਚੁੱਕਿਆ ਆ। ਉਹ ਦੱਸਦੀ ਹੈ ਕਿ ਉਸ ਦਾ ਜਨਮ ਜਿਹੜਾ ਆ ਇੱਕ ਮਥੁਰਾ ਦੇ ਪਿੰਡ ਦੇ ਵਿੱਚ ਹੋਇਆ, ਉਸ ਦਾ ਵਿਆਹ ਸ਼੍ਰੀ ਕੇਦਾਰਨਾਥ ਦੇ ਨਾਲ ਹੋਇਆ। ਉਸ ਦਾ ਆਪਣੇ ਪਤੀ ਦਾ ਨਾਮ ਨਹੀਂ ਲੈਂਦੀ। ਉਸ ਦੇ ਇੱਕ ਬੱਚਾ ਹੋਇਆ ਸੀ। ਪਹਿਲਾ ਬੱਚਾ ਜਦੋਂ ਹੋਇਆ ਉਹ ਸਰਜਰੀ ਦੇ ਨਾਲ ਹੋਇਆ, ਪਰ ਉਹ ਜਿਹੜਾ ਆ ਮਰਿਆ ਹੋਇਆ ਪੈਦਾ ਹੋਇਆ। ਦੂਜਾ ਬੱਚਾ ਜਿਹੜਾ ਆ ਉਹ ਵੀ ਸਰਜਰੀ ਦੇ ਨਾਲ ਪੈਦਾ ਹੋਇਆ ਤੇ ਉਹ ਡਿਲੀਵਰੀ ਦੀਆਂ ਪੂਰੀਆਂ ਗੱਲਾਂ ਡਾਕਟਰ ਨੂੰ ਦੱਸਦੀ ਹੈ। ਡਾਕਟਰ ਹੈਰਾਨ ਹੁੰਦਾ ਹੈ ਕਿ 6 ਸਾਲਾਂ ਦੀ ਬੱਚੀ ਨੂੰ ਕਿਵੇਂ ਇਹ ਸਭ ਪਤਾ ਹੋਏਗਾ ਡਿਲੀਵਰੀ ਬਾਰੇ, ਸਰਜਰੀ ਬਾਰੇ। ਡਾਕਟਰ ਵੀ ਜਿਹੜਾ ਹੈ ਚੌਂਕ ਜਾਂਦਾ ਹੈ, ਹੈਰਾਨ ਹੁੰਦਾ ਆ, ਪਰ ਹੱਲ ਕਿਸੇ ਨੂੰ ਵੀ ਨਹੀਂ ਲੱਭਦਾ। ਜਦੋਂ ਲੁਗਦੀ ਦੀਆਂ ਇਹ ਗੱਲਾਂ ਲਗਾਤਾਰ ਵਧਦੀਆਂ ਜਾਂਦੀਆਂ ਨੇ ਤਾਂ ਲੁਗਦੀ ਦੇ ਪਿਤਾ ਆਪਣੇ ਇੱਕ ਰਿਸ਼ਤੇਦਾਰ ਨੂੰ, ਜੋ ਕਿ ਦਰਿਆਗੰਜ ਦੇ ਇੱਕ ਸਕੂਲ ਦੇ ਵਿੱਚ ਅਧਿਆਪਕ ਹੁੰਦੇ ਆ, ਉਹਨੂੰ ਕਹਿੰਦੇ ਆ ਕਿ ਇਹ ਘਟਨਾ ਜਿਹੜੀ ਹੈ ਹੋ ਰਹੀ ਹੈ, ਉਹ ਲਗਾਤਾਰ ਇਸ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ। ਬਾਬੂ ਬਿਸ਼ਨ ਜਿਹੜੇ ਆ ਘਰੇ ਆਉਂਦੇ ਆ, ਉਹ ਲੁਗਦੀ ਨਾਲ ਗੱਲਾਂ ਬਾਤਾਂ ਕਰਦੇ ਆ ਤਾਂ ਉਹ ਲੁਗਦੀ ਨੂੰ ਕਹਿੰਦੇ ਆ ਕਿ ਮੈਂ ਤੈਨੂੰ ਤੇਰੇ ਪਤੀ ਦੇ ਨਾਲ ਮਿਲਾ ਦਿਆਂਗਾ, ਮੈਨੂੰ ਇਹ ਦੱਸ ਕਿ ਤੇਰੇ ਪਤੀ ਦਾ ਨਾਮ ਕੀ ਸੀ। ਦਰਸ਼ਕੋ, ਇਸ ਤੋਂ ਪਹਿਲਾਂ ਲੁਗਦੀ ਜਿਹੜਾ ਆਪਣੇ ਸਹੁਰੇ ਪਰਿਵਾਰ ਬਾਰੇ ਖੁੱਲ੍ਹ ਕੇ ਗੱਲਾਂ ਕਰਦੇ, ਪਰ ਉਹ ਕਦੀ ਆਪਣੇ ਪਤੀ ਦਾ ਨਾਮ ਨਹੀਂ ਲੈਂਦੀ। ਜਦੋਂ ਉਹ ਅਧਿਆਪਕ ਉਸ ਨੂੰ ਪੁੱਛਦੇ ਆ ਤਾਂ ਸ਼ਰਮਾਉਂਦੀ ਹੈ ਤੇ ਉਹਨਾਂ ਦੇ ਕੰਨ ਦੇ ਵਿੱਚ ਹੌਲੀ ਜਿਹੀ ਕਹਿੰਦੀ ਹੈ ਸ਼੍ਰੀ ਕੇਦਾਰਨਾਥ, ਤੇ ਉਹਨਾਂ ਬਾਰੇ ਪੂਰੀ ਜਾਣਕਾਰੀ ਦੇ ਦਿੰਦੀ ਹੈ। ਉਹ ਅਧਿਆਪਕ ਉੱਥੋਂ ਚਲੇ ਜਾਂਦੇ ਆ ਤੇ ਉਹ ਇੱਕ ਚਿੱਠੀ ਲਿਖਦੇ ਆ। ਜੋ ਜੋ ਲੁਗਦੀ ਦੱਸਦੀ ਹੈ, ਜੋ ਉਹ ਪਤਾ ਦੱਸਦੀ ਹੈ ਤੇ ਜੋ ਉਹ ਕੇਦਾਰਨਾਥ ਬਾਰੇ ਦੱਸਦੀ ਹੈ, ਉਹ ਜਿਹੜਾ ਹੈ ਉਸ ਨੂੰ ਚਿੱਠੀ ਲਿਖਦੇ ਆ। ਜਦੋਂ ਉਹ ਚਿੱਠੀ ਕੇਦਾਰਨਾਥ ਕੋਲ ਪਹੁੰਚਦੀ ਹੈ, ਉਹ ਹੱਕਾ ਬੱਕਾ ਰਹਿ ਜਾਂਦਾ ਹੈ। ਉਹ ਹੈਰਾਨ ਹੁੰਦਾ ਹੈ ਕਿ ਇਦਾਂ ਕਿਵੇਂ ਹੋ ਸਕਦਾ ਹੈ। ਤੇ ਉਹ ਸਾਰਾ ਕੁਝ ਜੋ ਲਿਖਿਆ ਹੁੰਦਾ ਆ ਉਹ ਬਿਲਕੁਲ ਮਿਲਦਾ ਹੁੰਦਾ ਆ ਜੋ ਕੇਦਾਰਨਾਥ ਦੀ ਜ਼ਿੰਦਗੀ ਦੇ ਵਿੱਚ ਹੋਇਆ ਹੁੰਦਾ। ਪਰ ਇੱਥੇ ਕੀ ਹੁੰਦਾ ਕਿ ਕੇਦਾਰਨਾਥ ਲੁਗਦੀ ਦੀ ਮੌਤ ਤੋਂ ਬਾਅਦ ਤੀਜਾ ਵਿਆਹ ਕਰਵਾ ਲੈਂਦੇ ਆ। ਫਿਰ ਉਹ ਕੀ ਕਰਦੇ ਆ, ਆਪਣੇ ਇੱਕ ਰਿਸ਼ਤੇਦਾਰ ਨੂੰ ਕਹਿੰਦੇ ਆ ਜੋ ਦਿੱਲੀ ਦੇ ਵਿੱਚ ਰਹਿੰਦਾ ਆ ਕਿ ਤੁਸੀਂ ਜਿਹੜਾ ਹੈ ਇਸ ਪਤੇ ਦੇ ਉੱਤੇ ਜਾਓ ਤੇ ਪਤਾ ਕਰੋ। ਉਹ ਉਸ ਅਧਿਆਪਕ ਦੇ ਕੋਲ ਪਹੁੰਚਦਾ ਆ ਤੇ ਜਦੋਂ ਉਹ ਰਿਸ਼ਤੇਦਾਰ ਪਹੁੰਚਦਾ ਉਹਨਾਂ ਦੇ ਘਰੇ, ਉਹ ਉਹਨੂੰ ਸ਼ਾਂਤੀ ਦੇਵੀ ਕੇ ਘਰੇ ਲੈ ਕੇ ਆਉਂਦੇ ਆ ਤੇ ਉਹਨੂੰ ਕਿਹਾ ਜਾਂਦਾ ਹੈ ਕਿ ਇਹੀ ਹੈ ਤੇਰਾ ਪਤੀ ਸ਼੍ਰੀ ਕੇਦਾਰਨਾਥ।
ਉਹ ਮੁਸਕਰਾਉਂਦੀ ਹੈ, ਸ਼ਰਮਾਉਂਦੀ ਹੈ ਤੇ ਹੌਲੀ ਦੇਣੇ ਕਹਿੰਦੀ ਹੈ ਕਿ ਇਹ ਮੇਰਾ ਪਤੀ ਨਹੀਂ ਹੈ, ਇਹ ਤਾਂ ਮੇਰੇ ਪਤੀ ਦਾ ਭਰਾ ਆ, ਉਸ ਦਾ ਕਜ਼ਨ ਆ। ਸਾਰਿਆਂ ਦੀ ਹੱਦ ਜਿਹੜੀ ਹੈ ਫਿਰ ਨਹੀਂ ਰਹਿੰਦੀ ਕਿ ਇਹ ਕਿਵੇਂ ਹੋ ਸਕਦਾ ਆ, ਇਸ ਨੇ ਤਾਂ ਝੱਟ ਕਹਿ ਦਿੱਤਾ ਕਿ ਇਸ ਦਾ ਪਤੀ ਨਹੀਂ, ਜੋ ਵਾਕਈ ਉਸ ਦਾ ਪਤੀ ਨਹੀਂ ਹੈ। ਫਿਰ ਕੀ ਹੁੰਦਾ ਆ, ਉਹ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦਾ ਹੈ ਤੇ ਚਲਾ ਜਾਂਦਾ ਹੈ। ਉਸ ਤੋਂ ਬਾਅਦ ਲੁਗਦੀ ਦਾ ਪਤੀ, ਉਸਦੀ ਤੀਜੀ ਪਤਨੀ, ਉਸਦਾ ਪੁੱਤਰ ਤੇ ਉਸਦੀ ਮਾਤਾ ਸ਼ਾਂਤੀ ਦੇਵੀ ਦੇ ਘਰੇ ਆਉਂਦੇ ਆ ਤੇ ਜਿਵੇਂ ਹੀ ਉਹ ਆਉਂਦੇ ਆ, ਲੁਗਦੀ ਉਹਨਾਂ ਨੂੰ ਵੇਖ ਕੇ ਸ਼ਰਮਾਉਂਦੀ ਹੈ ਤੇ ਉਹ ਝੱਟ ਪਹਿਚਾਣ ਜਾਂਦੀ ਹੈ ਕਿ ਇਹ ਮੇਰਾ ਪਤੀ ਹੈ, ਇਹ ਮੇਰਾ ਪੁੱਤਰ ਹੈ ਤੇ ਇਹ ਮੇਰੀ ਸੱਸ ਹੈ। ਉਸਦਾ ਪਤੀ ਕਹਿੰਦਾ ਹੈ ਕਿ ਜਦੋਂ ਤੇਰੀ ਮੌਤ ਹੋਈ ਹੈ, ਉਸ ਤੋਂ ਪਹਿਲਾਂ ਸਿਰਫ ਤੂੰ ਇੱਕ ਵਾਰੀ ਜਿਹੜਾ ਹੈ ਆਪਣੇ ਪੁੱਤਰ ਨੂੰ ਵੇਖਿਆ ਸੀ ਤੇ ਤੂੰ ਕਿਵੇਂ ਕਹਿ ਸਕਦੀ ਹੈ ਕਿ ਇਹ ਤੇਰਾ ਪੁੱਤਰ ਹੈ? ਉਹ ਕਹਿੰਦੀ ਹੈ ਕਿ ਮੈਨੂੰ ਪਤਾ ਹੈ, ਮੈਂ ਇੱਕ ਮਾਂ ਆ। ਜਦੋਂ ਲੁਗਦੀ ਦਾ ਇਹ ਪਰਿਵਾਰ ਉਸ ਨੂੰ ਮਿਲਣ ਆਉਂਦਾ ਆ, ਉਦੋਂ ਲੁਗਦੀ ਦੀ ਖੁਦ ਦੀ ਉਮਰ 9 ਸਾਲ ਹੁੰਦੀ ਹੈ ਤੇ ਉਸਦੇ ਪੁੱਤਰ ਦੀ ਉਮਰ ਉਦੋਂ 10 ਸਾਲ ਸੀ। ਲੁਗਦੀ ਆਪਣੀ ਮਾਤਾ ਨੂੰ ਕਹਿੰਦੀ ਹੈ ਕਿ ਮੇਰੇ ਬਹੁਤ ਸਾਰੇ ਖਿਡੌਣੇ ਪਏ ਆ, ਉਹ ਲਿਆਓ, ਮੈਂ ਆਪਣੇ ਪੁੱਤਰ ਨੂੰ ਦੇਣਾ ਚਾਹੁੰਦੀ ਆ। ਜਦੋਂ ਕੇਦਾਰਨਾਥ ਆਉਂਦੇ ਆ ਤਾਂ ਕਿਹਾ ਜਾਂਦਾ ਹੈ ਕਿ ਇਹ ਉਸਦਾ ਜੇਠ ਹੈ। ਲੁਗਦੀ ਕਹਿੰਦੀ ਹੈ, ਨਹੀਂ, ਇਹ ਮੇਰਾ ਜੇਠ ਨਹੀਂ, ਇਹ ਮੇਰਾ ਪਤੀ ਹੈ। ਸਾਰਿਆਂ ਦੀ ਹੈਰਾਨੀ ਦੀਆਂ ਹੱਦਾਂ ਉਦੋਂ ਨਹੀਂ ਰਹਿੰਦੀਆਂ ਜਦੋਂ ਲੁਗਦੀ ਉਹ ਉਹ ਗੱਲਾਂ ਵੀ ਦੱਸਦੀ ਹੈ ਜੋ ਸ਼ਾਇਦ ਕਦੇ ਕਿਸੇ ਨੂੰ ਨਾ ਪਤਾ ਹੋਣ। ਲੁਗਦੀ ਇਹ ਦੱਸਦੀ ਹੈ ਕਿ ਉਹ ਕਿੱਥੇ ਆਪਣੇ ਪੈਸੇ ਲੁਕੋ ਕੇ ਰੱਖਦੀ ਸੀ, ਕਿੱਥੇ ਜਿਹੜਾ ਹੈ ਉਹ ਆਪਣਾ ਸਮਾਨ ਰੱਖਦੀ ਸੀ, ਕਿਵੇਂ ਉਸਦੀ ਮੌਤ ਹੋ ਗਈ। ਫਿਰ ਅਖੀਰ ਦੇ ਵਿੱਚ ਉਸਦਾ ਪਤੀ ਕਹਿੰਦਾ ਕਿ ਮੈਂ ਇਕੱਲਿਆਂ ਜਿਹੜਾ ਹੈ ਲੁਗਦੀ ਨੂੰ ਮਿਲਣਾ ਚਾਹੁੰਦਾ ਆ ਤੇ ਮੈਂ ਲੁਗਦੀ ਦੇ ਨਾਲ ਗੱਲ ਕਰਨਾ ਚਾਹੁੰਦਾ। ਪਰਿਵਾਰ ਜਿਹੜਾ ਹੈ ਸਹਿਮਤੀ ਜਤਾ ਦਿੰਦਾ ਆ, ਕਿਉਂਕਿ ਉਹ ਗੱਲਾਂ ਕਰਨਾ ਚਾਹੁੰਦਾ ਲੁਗਦੀ ਦੇ ਨਾਲ ਜੋ ਸ਼ਾਂਤੀ ਦੇਵੀ ਹੁਣ ਜਿਹੜੀ ਹੈ ਜਨਮ ਲੈਂਦੀ ਹੈ ਕਿ ਜੋ ਉਹ ਤੇ ਲੁਗਦੀ ਹੀ ਸਿਰਫ ਜਾਣਦੇ ਸੀ। ਉਹ ਗੱਲਾਂ ਬਾਤਾਂ ਕਰਦਾ, ਉਹ ਹੈਰਾਨ ਹੁੰਦਾ ਕਿ ਸਾਰੀਆਂ ਗੱਲਾਂ ਦੇ ਜਵਾਬ ਜਿਹੜਾ ਆ ਸ਼ਾਂਤੀ ਦੇਵੀ ਦੇ ਦਿੰਦੀ ਹੈ ਤੇ ਨਾਲ ਹੀ ਸ਼ਾਂਤੀ ਦੇਵੀ ਨਾਰਾਜ਼ ਵੀ ਹੁੰਦੀ ਹੈ ਉਸ ਦੇ ਨਾਲ। ਉਹ ਕਹਿੰਦੀ ਹੈ ਕਿ ਤੁਸੀਂ ਮੇਰੇ ਨਾਲ ਇੱਕ ਵਾਅਦਾ ਕੀਤਾ ਸੀ ਕਿ ਤੁਸੀਂ ਮੇਰੇ ਮਰਨ ਤੋਂ ਬਾਅਦ ਤੀਜਾ ਵਿਆਹ ਨਹੀਂ ਕਰਾਓਗੇ, ਤੁਸੀਂ ਤੀਜਾ ਵਿਆਹ ਕਰਵਾ ਲਿਆ ਆ। ਤੇ ਇਹ ਸਾਰੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਉਸਦਾ ਪਰਿਵਾਰ ਜਿਹੜਾ ਆ ਵਾਪਸ ਮਥੁਰਾ ਆਉਣ ਦਾ ਫੈਸਲਾ ਕਰਦਾ ਦਿੱਲੀ ਤੋਂ। ਲੁਗਦੀ ਜਿੱਦ ਕਰਦੀ ਹੈ ਕਿ ਮੈਂ ਵੀ ਨਾਲ ਜਾਣਾ ਚਾਹੁੰਦੀ ਆ, ਰੋਣ ਲੱਗਦੀ ਹੈ। ਪਰਿਵਾਰ ਉਸ ਨੂੰ ਸਮਝਾਉਂਦਾ ਆ ਕਿ ਨਹੀਂ, ਇਹ ਸੰਭਵ ਨਹੀਂ ਹੋ ਸਕਦਾ ਤੇ ਉਸ ਦਾ ਜਿਹੜਾ ਲੁਗਦੀ ਦਾ ਪਰਿਵਾਰ ਸੀਗਾ ਉਹ ਵਾਪਸ ਮਥੁਰਾ ਆ ਜਾਂਦਾ। ਮਥੁਰਾ ਜਦੋਂ ਆਉਂਦਾ ਹੈ, ਫਿਰ ਅਖਬਾਰ ਦੇ ਵਿੱਚ ਇੱਕ ਖਬਰ ਛਪਦੀ ਹੈ। ਇੱਕ ਅਖਬਾਰ ਦੇ ਵਿੱਚ ਖਬਰ ਛਪਣ ਤੋਂ ਬਾਅਦ ਵੱਖੋ ਵੱਖਰੀਆਂ ਅਖਬਾਰਾਂ ਦੇ ਵਿੱਚ, ਰਸਾਲਿਆਂ ਦੇ ਵਿੱਚ ਇਸ ਪੁਨਰ ਜਨਮ ਦੀ ਘਟਨਾ ਦਾ ਜ਼ਿਕਰ ਹੁੰਦਾ ਹੈ ਤੇ ਇਹ ਘਟਨਾ ਜਿਹੜੀ ਹੈ Mahatma Gandhi ਦੇ ਕੰਨਾਂ ਤੱਕ ਵੀ ਪਹੁੰਚਦੀ ਹੈ। ਉਹਨਾਂ ਨੂੰ ਇਹ ਘਟਨਾ ਸੁਣਨ ਨੂੰ ਮਿਲਦੀ ਹੈ। ਫਿਰ ਉਹ ਕੀ ਕਰਦੇ ਆ, ਸ਼ਾਂਤੀ ਦੇਵੀ ਨੂੰ ਆਪਣੇ ਆਸ਼ਰਮ 'ਚ ਬੁਲਾਉਂਦੇ ਆ ਤੇ ਉਸ ਦੇ ਨਾਲ ਗੱਲਬਾਤ ਕਰਦੇ ਆ ਤੇ ਇਹ ਸਾਰੀ ਘਟਨਾ ਨੂੰ ਸੁਣਦੇ ਆ।
ਫਿਰ Mahatma Gandhi ਇਸ ਘਟਨਾ ਦੀ ਜਾਂਚ ਦੇ ਲਈ 15 ਮੈਂਬਰੀ ਕਮਿਸ਼ਨ ਦਾ ਗਠਨ ਕਰ ਦਿੰਦੇ ਆ, ਜਿਸ ਦੇ ਵਿੱਚ ਐਮਪੀ, ਡਾਕਟਰ, ਮਨੋਵਿਗਿਆਨੀ, ਜਰਨਲਿਸਟ, ਬਹੁਤ ਸਾਰੇ ਰਸਾਲਿਆਂ, ਅਖਬਾਰਾਂ ਦੇ ਐਡੀਟਰ ਸ਼ਾਮਲ ਕੀਤੇ ਜਾਂਦੇ ਆ। ਉਹ ਕਮਿਸ਼ਨ ਜਿਹੜਾ ਆ ਵੱਖੋ ਵੱਖਰੇ ਤੌਰ ਦੇ ਉੱਤੇ ਸ਼ਾਂਤੀ ਦੇਵੀ ਤੋਂ ਪੁੱਛਗਿੱਛ ਕਰਦਾ ਆ, ਬਹੁਤ ਸਾਰੀਆਂ ਘਟਨਾਵਾਂ ਨੂੰ ਜਾਣਨ ਦੀ ਕੋਸ਼ਿਸ਼ ਕਰਦਾ। ਫਿਰ ਉਹ ਮਥੁਰਾ ਵੀ ਜਾਂਦਾ ਆ, ਉੱਥੋਂ ਜਿਹੜੇ ਆ ਬਹੁਤ ਸਾਰੀ ਜਾਣਕਾਰੀ ਇਕੱਠੀ ਕਰਕੇ ਲਿਆਉਂਦਾ ਆ। ਫਿਰ ਕੀ ਹੁੰਦਾ ਆ ਕਿ ਇਹ ਫੈਸਲਾ ਕੀਤਾ ਜਾਂਦਾ ਹੈ ਕਿ ਲੁਗਦੀ ਨੂੰ ਮਥੁਰਾ ਲਿਜਾਇਆ ਜਾਏਗਾ। ਜਦੋਂ ਟ੍ਰੇਨ ਦੀ ਬੁਕਿੰਗ ਕਰਵਾ ਦਿੱਤੀ ਜਾਂਦੀ ਹੈ, ਟ੍ਰੇਨ ਦੇ ਵਿੱਚ ਬੈਠਦੇ ਹੈ ਤਾਂ ਉਹ ਟ੍ਰੇਨ ਲੇਟ ਹੁੰਦੀ ਹੈ, ਤਾਂ ਲੁਗਦੀ ਬੋਲਦੀ ਹੈ ਕਿ ਹੁਣ ਤਾਂ ਮੰਦਿਰ ਦੇ ਜਿਹੜੇ ਆ ਪੱਟ ਬੰਦ ਹੋ ਜਾਣਗੇ। ਪੱਟ ਜਿਹੜਾ ਹੈ ਦਰਵਾਜ਼ੇ ਨੂੰ ਕਹਿੰਦੇ ਆ ਮਥੁਰਾ ਦੀ ਲੋਕਲ ਭਾਸ਼ਾ ਦੇ ਵਿੱਚ। ਟੀਮ ਵਾਲੇ ਮੈਂਬਰ ਜਿਹੜੇ ਹੈਰਾਨ ਹੁੰਦੇ ਆ ਕਿ ਇਹ ਉਹ ਭਾਸ਼ਾ ਕਿਵੇਂ ਜਾਣਦੀ ਹੈ, ਕਿਉਂਕਿ ਇਹ ਕਦੇ ਮਥੁਰਾ ਗਈ ਨਹੀਂ, ਪਹਿਲੀ ਵਾਰੀ ਜਾ ਰਹੀ ਹੈ, ਇਹ ਉੱਥੋਂ ਦੀ ਲੋਕਲ ਭਾਸ਼ਾ ਨੂੰ ਕਿਵੇਂ ਜਾਣਦੀ ਹੈ। ਇਸ ਤੋਂ ਪਹਿਲਾਂ ਵੀ ਜਿਹੜੀ ਸ਼ਾਂਤੀ ਦੇਵੀ ਹੁੰਦੀ ਹੈ ਉਹ ਮਥੁਰਾ ਦੀ ਭਾਸ਼ਾ ਦੀ ਇਸਤੇਮਾਲ ਕਰਦੀ ਹੈ। ਫਿਰ ਜਦੋਂ ਰੇਲਵੇ ਸਟੇਸ਼ਨ ਦੇ ਉੱਤੇ ਟੀਮ ਪਹੁੰਚਦੀ ਹੈ, ਉਹ ਕਹਿੰਦੀ ਹੈ ਕਿ ਸ਼ਾਂਤੀ ਦੇਵੀ ਨੂੰ, ਤੈਨੂੰ ਤਾਂ ਆਪਣਾ ਘਰ ਪਤਾ ਹੋਏਗਾ, ਤੂੰ ਜਿਹੜਾ ਸਾਨੂੰ ਆਪਣੇ ਘਰ ਲਿਜਾ। ਉਹ ਕਹਿੰਦੀ ਹੈ ਕਿ ਸਟੇਸ਼ਨ ਤੋਂ ਮੇਰਾ ਘਰ ਬਹੁਤ ਦੂਰ ਹੈ, ਪਰ ਮੈਂ ਤੁਹਾਨੂੰ ਉੱਥੇ ਤੱਕ ਲੈ ਜਾਊਂਗੀ। ਸਟੇਸ਼ਨ ਦੇ ਉੱਤੇ ਬਹੁਤ ਭੀੜ ਹੁੰਦੀ ਹੈ। ਇੱਕ ਵਿਅਕਤੀ ਨੂੰ ਵੇਖ ਕੇ ਜਿਹੜੀ ਸ਼ਾਂਤੀ ਦੇਵੀ ਹੈ ਹੈਰਾਨ ਹੁੰਦੀ ਹੈ ਤੇ ਉਹਦੇ ਜਾ ਕੇ ਪੈਰਾਂ ਨੂੰ ਹੱਥ ਲਗਾ ਲੈਂਦੀ ਹੈ। ਟੀਮ ਮੈਂਬਰ ਪੁੱਛਦੇ, ਕੌਣ ਆ? ਕਹਿੰਦੀ ਇਹ ਮੇਰਾ ਜੇਠ ਆ। ਸਾਰੇ ਹੈਰਾਨ ਹੁੰਦੇ ਆ। ਫਿਰ ਟਾਂਗੇ ਜਿਹੜੇ ਆ ਉਹਨਾਂ ਨੂੰ ਬੁੱਕ ਕਰ ਲਿਆ ਜਾਂਦਾ ਹੈ। ਜਦੋਂ ਟਾਂਗੇ ਬੁੱਕ ਕਰ ਲਏ ਜਾਂਦੇ ਆ ਤਾਂ ਟੀਮ ਟਾਂਗੇ ਵਾਲੇ ਨੂੰ ਕਹਿੰਦੀ ਹੈ ਕਿ ਜਿੱਧਰ ਜਿੱਧਰ ਨੂੰ ਇਹ ਲੜਕੀ ਕਹਿ ਰਹੀ ਹੈ ਉਧਰ ਉਧਰ ਨੂੰ ਤੁਸੀਂ ਜਾਓ। ਉਹ ਲੁਗਦੀ ਜੋ ਹੈ, ਜੋ ਇਸਦਾ ਕਹਿੰਦੇ ਕਿ ਪੁਨਰ ਜਨਮ ਹੋਇਆ ਤੇ ਉਸਦਾ ਨਾਮ ਸ਼ਾਂਤੀ ਦੇਵੀ ਸੀ, ਉਹ ਉਹਨਾਂ ਨੂੰ ਆਪਣੇ ਘਰ ਤੱਕ ਲੈ ਜਾਂਦੀ ਹੈ, ਜੋ ਕਿ ਦਵਾਰਕਾਧੀਸ਼ ਮੰਦਿਰ ਆ ਉਹਦੇ ਨੇੜੇ ਉਸਦਾ ਘਰ ਹੁੰਦਾ। ਉਹ ਘਰ ਜਾ ਕੇ ਜਿਹੜਾ ਹੈ ਬਹੁਤ ਸਾਰੀਆਂ ਚੀਜ਼ਾਂ ਨੂੰ ਪਹਿਚਾਣਦੀ ਹੈ, ਲੋਕਾਂ ਨੂੰ ਮਿਲਦੀ ਹੈ। ਫਿਰ ਉਹ ਕਹਿੰਦੀ ਹੈ ਕਿ ਇੱਥੇ ਇੱਕ ਖੂਹ ਹੁੰਦਾ ਸੀਗਾ, ਉਹ ਖੂਹ ਕਿੱਥੇ ਹੈ? ਉਸਦਾ ਘਰ ਵਾਲਾ ਜੋ ਹੁੰਦਾ ਆ ਕੇਦਾਰਨਾਥ, ਉਹ ਪੱਥਰ ਚੱਕਦਾ ਹੈ ਤਾਂ ਉਹ ਕਹਿੰਦਾ ਹੈ ਕਿ ਆਹ ਦੇਖ ਖੂਹ ਹੈਗਾ ਆ। ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਵਾਸ਼ਰੂਮ ਕਿੱਥੇ ਸੀ, ਉਹ ਵੀ ਦੱਸ ਦਿੰਦੀ ਹੈ। ਫਿਰ ਉਹ ਕਹਿੰਦੇ ਆ ਕਿ ਤੂੰ ਕਹਿੰਦੀ ਸੀ ਤੂੰ ਆਪਣੇ ਪੈਸੇ ਲੁਕੋ ਕੇ ਰੱਖਦੀ ਸੀ, ਉਹ ਕਿੱਥੇ ਰੱਖਦੀ ਸੀ? ਉਹ ਉੱਪਰ ਜਾਂਦੀ ਹੈ, ਜਿਹੜਾ ਉਹਦਾ ਕਮਰਾ ਹੁੰਦਾ ਆ ਉਹਦੇ ਵਿੱਚੋਂ ਇੱਕ ਜਿਹੜਾ ਫੁੱਲਦਾਨ ਪਿਆ ਹੁੰਦਾ, ਉਹਦੇ ਥੱਲੇ ਜਿਹੜੀ ਮਿੱਟੀ ਥੋੜੀ ਜਿਹੀ ਉਖੜੀ ਹੁੰਦੀ ਹੈ। ਉਹ ਕਹਿੰਦੀ ਹੈ ਕਿ ਮੈਂ ਇੱਥੇ ਪੈਸੇ ਰੱਖਦੀ ਸੀ। ਉਹ ਥੱਲੋਂ ਜਦੋਂ ਟੋਆ ਪੱਟਦੀ ਹੈਗੀ ਹੈ, ਉਹ ਥਾਂ ਤਾਂ ਬਣਿਆ ਹੁੰਦਾ ਪਰ ਉਹਦੇ ਵਿੱਚ ਪੈਸੇ ਨਹੀਂ ਹੁੰਦੇ। ਟੀਮ ਕਹਿੰਦੀ ਹੈ ਕਿ ਤੂੰ ਤਾਂ ਕਿਹਾ ਸੀ ਇਹਦੇ ਵਿੱਚ ਪੈਸੇ ਆ, ਕਿੰਨੇ ਪੈਸੇ ਤੂੰ ਰੱਖੇ ਸੀ, ਪਰ ਹੁਣ ਤਾਂ ਕੁਝ ਨਿਕਲਿਆ ਹੀ ਨਹੀਂ। ਉਹ ਕਹਿੰਦੀ ਹੈ ਕਿ ਮੈਂ 150 ਰੁਪਇਆ ਇਹਦੇ ਵਿੱਚ ਰੱਖਿਆ ਸੀ, ਪਤਾ ਨਹੀਂ ਹੁਣ ਕਿੱਥੇ ਗਿਆ। ਤਾਂ ਉਸਦਾ ਪਤੀ ਕਹਿੰਦਾ ਕਿ ਇਸ ਦੀ ਮੌਤ ਤੋਂ ਬਾਅਦ ਉਹ ਪੈਸੇ ਮੈਂ ਕੱਢ ਲਏ ਸੀ, ਵਾਕਈ ਉਹ 150 ਰੁਪਇਆ ਸੀ।
ਟੀਮ ਹੈਰਾਨ ਹੁੰਦੀ ਹੈ। ਫਿਰ ਕੀ ਹੁੰਦਾ ਕਿ ਵਾਪਸ ਜਿਹੜਾ ਹੈ ਟੀਮ ਦਿੱਲੀ ਆਉਂਦੀ ਹੈ ਤੇ ਬਹੁਤ ਸਾਰੀਆਂ ਘਟਨਾਵਾਂ ਬਾਰੇ ਕਹਿੰਦੇ ਆ ਕਿ ਲੁਗਦੀ ਹੈ ਜੋ ਸ਼ਾਂਤੀ ਦੇਵੀ ਹੋਣਾ ਉਹਨੇ ਸਹੀ ਦੱਸਿਆ ਆ। ਫਿਰ ਸਮਾਂ ਬੀਤਦਾ ਆ, ਫਿਰ ਟੀਮ ਉਹਨੂੰ ਜਿਹੜਾ ਹੈ ਉਸਦੇ ਪੇਕੇ, ਯਾਨੀ ਉਸਦੇ ਮਾਇਕੇ 'ਚ ਲੈ ਕੇ ਜਾਂਦੀ ਹੈ। ਉੱਥੇ ਥੋੜਾ ਜਿਹਾ ਸ਼ਾਂਤੀ ਦੇਵੀ ਇੱਕ ਜਗ੍ਹਾ ਤੇ ਉਲਝ ਜਾਂਦੀ ਹੈ। ਉਹ ਜਦੋਂ ਆਪਣੇ ਪੇਕੇ ਘਰ ਜਾਂਦੀ ਹੈ, ਉੱਥੇ ਇੱਕ ਔਰਤ ਬੈਠੀ ਹੁੰਦੀ ਹੈ। ਇਹ ਕਹਿੰਦੀ ਹੈ ਕਿ ਇਹ ਮੇਰੀ ਮਾਂ ਆ, ਜਦ ਕਿ ਉਹ ਉਹਦੀ ਮਾਸੀ ਹੁੰਦੀ ਹੈ। ਪਰ ਜਿਵੇਂ ਹੀ ਉਹ ਉਸ ਨੂੰ ਗਲੇ ਲਗਾਉਂਦੀ ਹੈ, ਉਹ ਨਾਲ ਹੀ ਕਹਿ ਦਿੰਦੀ ਹੈ ਕਿ ਇਹ ਮੇਰੀ ਮਾਂ ਨਹੀਂ, ਇਹ ਮੇਰੀ ਮਾਸੀ ਹੈ। ਤੇ ਉਹ ਆਪਣੀ ਮਾਂ ਨੂੰ ਜਿਹੜਾ ਹੈ ਅੰਦਰ ਜਾ ਕੇ ਪਹਿਚਾਨ ਲੈਂਦੀ ਹੈ ਕਿ ਇਹ ਮੇਰੀ ਮਾਂ ਆ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਸ਼ਾਂਤੀ ਦੇਵੀ ਬਹੁਤ ਸਾਰੀਆਂ ਗੱਲਾਂ ਦੱਸਦੀ ਹੈ। ਪਰਿਵਾਰ ਵਾਲੇ ਵੀ ਕਹਿੰਦੇ ਆ ਵਾਕਈ ਇਹ ਗੱਲਾਂ ਸੱਚ ਨੇ, ਤੇ ਉਹ ਰੋਣ ਵੀ ਲੱਗਦੇ ਹੈਗੇ ਆ ਕਿ ਇਹ ਸਾਡੀ ਬੱਚੀ ਜਿਹੜੀ ਹੈ ਇਹਦਾ ਪੁਨਰ ਜਨਮ ਹੋ ਗਿਆ। ਫਿਰ ਕੀ ਹੁੰਦਾ ਹੈ, ਇਸ ਵਿਸ਼ੇ ਦੇ ਉੱਤੇ ਖੋਜਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇਹ ਘਟਨਾ ਜਿਹੜੀ ਹੈ ਬਹੁਤ ਨੇੜੇ ਸੱਚ ਦੇ ਮੰਨੀ ਜਾਣ ਲੱਗਦੀ ਹੈ ਕਿ ਵਾਕਈ ਹੀ ਜਿਹੜਾ ਹੈ ਲੁਗਦੀ ਦਾ ਜਨਮ ਸ਼ਾਂਤੀ ਦੇਵੀ ਦੇ ਰੂਪ ਵਿੱਚ ਹੋਇਆ ਆ। ਫਿਰ ਕੀ ਹੁੰਦਾ ਹੈ ਕਿ ਉਹ ਸ਼ਾਂਤੀ ਦੇਵੀ ਕਹਿੰਦੀ ਹੈ ਕਿ ਮੈਂ ਆਪਣੇ ਸਹੁਰੇ ਘਰ ਰਹਿਣਾ ਆ, ਪਰ ਇਹ ਸੰਭਵ ਨਹੀਂ ਸੀ ਕਿਉਂਕਿ ਸ਼੍ਰੀ ਕੇਦਾਰਨਾਥ ਨੇ ਆਪਣਾ ਤੀਜਾ ਵਿਆਹ ਕਰ ਲਿਆ ਸੀ, ਉਮਰ ਦਾ ਵੀ ਬਹੁਤ ਫਰਕ ਸੀ, ਤੇ ਉਹ ਦਿੱਲੀ ਦੇ ਵਿੱਚ ਹੀ ਆਪਣੇ ਪਰਿਵਾਰ ਦੇ ਨਾਲ ਰਹਿੰਦੀ ਹੈ ਸ਼ਾਂਤੀ ਦੇਵੀ। ਫਿਰ ਕੈਨੇਡਾ ਦਾ ਇੱਕ ਵਿਗਿਆਨੀ ਆਉਂਦਾ ਆ ਜੋ ਖੋਜ ਕਰਦੇ ਆ ਇਹੋ ਜਿਹੇ ਵਿਸ਼ਿਆਂ ਦੇ ਉੱਤੇ, ਰੀਬਰਥ ਜਿਹਨੂੰ ਕਹਿ ਦਿੰਦੇ ਆ, ਪੁਨਰ ਜਨਮ ਜਿਹਨੂੰ ਕਹਿੰਦੇ ਆ। ਉਹ ਵੀ ਜਿਹੜੇ ਆ ਕੇ ਇੱਥੇ ਇੰਟਰਵਿਊ ਕਰਦੇ ਆ। ਪਹਿਲਾਂ ਉਹਨਾਂ ਦੀ ਆਡੀਓ ਇੰਟਰਵਿਊ ਹੁੰਦੀ ਹੈ, ਫਿਰ ਵੀਡੀਓ ਇੰਟਰਵਿਊ ਹੁੰਦੀ ਆ। ਤੇ ਇਹ ਜਿਹੜਾ ਹੈ ਪੁਨਰ ਜਨਮ ਦੀ ਘਟਨਾ ਜਿਹੜੀ ਹੈ, ਜਿਸ ਨੂੰ ਸੱਚ ਦੇ ਨੇੜੇ ਬਹੁਤ ਮੰਨਿਆ ਜਾਂਦਾ ਆ, ਤੇ ਇਸ ਤਰ੍ਹਾਂ Mahatma Gandhi ਦਾ ਇਸ ਘਟਨਾ ਦੇ ਨਾਲ ਸੰਬੰਧ ਜੁੜਦਾ ਆ। ਦਰਸ਼ਕੋ, ਜੇਕਰ ਤੁਸੀਂ ਵੀ ਕੋਈ ਪੁਨਰ ਜਨਮ ਦੀ ਘਟਨਾ ਬਾਰੇ ਜਾਣਦੇ ਹੋ ਜਾਂ ਤੁਹਾਡੇ ਨੇੜੇ ਤੇੜੇ ਕਿਸੇ ਇਨਸਾਨ ਦਾ ਪੁਨਰ ਜਨਮ ਹੋਇਆ ਆ, ਤਾਂ ਤੁਸੀਂ ਸਾਨੂੰ ਥੱਲੇ ਦਿੱਤੇ ਗਏ ਨੰਬਰ ਦੇ ਉੱਤੇ ਸੰਪਰਕ ਕਰ ਸਕਦੇ ਹੋ ਤੇ ਸਾਡੇ YouTube channel RD Production ਨੂੰ ਸਬਸਕ੍ਰਾਈਬ ਕਰ ਸਕਦੇ ਹੋ ਤੇ ਇਸ ਦੇ ਬੈਲ ਆਈਕਨ ਨੂੰ ਦਬਾ ਸਕਦੇ ਹੋ।